ਲੋਕ ਸਭਾ ਚੋਣਾਂ ਨੂੰ ਜੋ ਅੱਜ ਤਰੀਕ ਇੱਕ ਜੂਨ ਆ, ਉਹਦਾ ਸਿਲਸਿਲਾ, ਵੋਟਾਂ ਪੈਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਇੱਕ ਅਸੀਂ ਖੜੇ ਹਾਂ ਤਲਵੰਡੀ ਸਾਬੋ ਵਿਧਾਨ ਸਭਾ ਹਲਕੇ ਦੇ ਪਿੰਡ ਸ਼ੇਖਪੁਰਾ ਵਿੱਚ, ਜਿੱਥੇ ਲੋਕ ਸਭਾ ਚੋਣਾਂ ਲੜ ਰਹੇ ਬਸਪਾ ਉਮੀਦਵਾਰ ਹੈ ਜਿਹੜੇ ਉਹ ਲਖਵੀਰ ਸਿੰਘ ਨਿੱਕਾ ਨੇ ਵੋਟ ਪਾਈ ਹੈ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦਈਏ ਕਿਸ ਤਰ੍ਹਾਂ ਅੱਜ ਸਵੇਰ ਤੋਂ ਹੀ ਪਿੰਡ ਸ਼ੇਖਪੁਰਾ ਵਿੱਚ ਵੋਟਾਂ ਪਾਉਣ ਪਾਉਣ ਵਾਲੇ ਲੋਕਾਂ ਦਾ, ਜਿਹੜੇ ਵੋਟਰਾਂ ਦਾ ਸਵੇਰ ਸਵੇਰ ਤੋਂ ਹੀ ਅ, ਮਤਲਬ ਗਿਣਤੀ ਹੈ ਜਿਹੜੀ, ਲੰਮੀਆਂ ਲਾਈਨਾਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ, ਕਿਉਂਕਿ ਗਰਮੀ ਦੇ ਕਾਰਨ ਲੋਕ ਹੈ ਜਿਹੜੇ ਉਹ ਆਪਣਾ ਸਵੇਰ ਤੋਂ ਹੀ ਕਿਤੇ ਨਾ ਕਿਤੇ ਵੋਟਾਂ ਦਾ ਜਿਹੜਾ ਉਹ ਮਤਦਾਨ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਲਖਵੀਰ ਸਿੰਘ ਨਿੱਕਾ ਨਾਲ, ਜੋ ਕਿ ਬਸਪਾ ਦੇ ਉਮੀਦਵਾਰ ਹੈ। ਕਿਸ ਤਰ੍ਹਾਂ ਇਹ ਮੰਨਦੇ ਆ? ਹਾਂਜੀ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਅ, ਕਿਸਮਤ ਈਵੀਐਮ ਦੇ ਵਿੱਚ ਤੁਹਾਡੀ ਬੰਦ ਹੋ ਰਹੀ ਹੈ, ਅਸੀਂ ਤੁਹਾਨੂੰ ਬੈਸਟ ਆਫ ਲੱਕ ਕਹਿੰਦੇ ਹਾਂ ਜੀ। ਹਾਂ, ਕੀ ਕਹਿਣਾ ਚਾਹੁੰਦੇ ਹੋ? ਪ੍ਰਬੰਧ ਜੋ ਚੋਣ ਕਮਿਸ਼ਨ ਨੇ ਕੀਤੇ ਆ, ਕਿਸ ਤਰ੍ਹਾਂ ਲੱਗਦੇ ਆ ਤੁਹਾਨੂੰ?
ਬਹੁਤ ਵਧੀਆ ਪ੍ਰਬੰਧ ਨੇ ਜੀ। ਦੂਰ ਪੋਲਿੰਗ ਲੱਗੇ ਨੇ, ਕੋਈ ਭੀੜ ਭੜੱਕਾ ਨਹੀਂ ਕਿਤੇ, ਤੇ ਪ੍ਰਸ਼ਾਸਨ ਆ ਜਿਹੜਾ ਬਹੁਤ ਹੀ ਨਿੱਘੇ ਸੁਭਾਅ ਨਾਲ ਵੋਟਰਾਂ ਤੋਂ ਵੋਟ ਪਵਾ ਰਿਹਾ ਤੇ ਆਪਣੇ ਆਪ ਪਰਚੀਆਂ ਅ, ਜੇਬਾਂ 'ਚ ਨੇ ਹਰੇਕ ਦੇ, ਹਰੇਕ ਵੋਟਰ ਦੇ, ਤੇ ਆਪਣੇ ਘਰੋਂ ਹੀ ਉਹ ਸਿੱਧੇ ਆ ਰਹੇ ਨੇ, ਕੋਈ ਪੋਲਿੰਗ ਤੇ ਰਸ਼ ਨਹੀਂ ਹੁੰਦਾ। ਮੈਂ ਕਹਿਣਾ ਇੰਨੇ ਅਫਸਰਸ਼ਾਹੀ ਅ, ਵਧੀਆ ਪ੍ਰਬੰਧ ਕੀਤੇ ਹੋਏ ਨੇ ਕਿ ਚੋਣ ਕਮਿਸ਼ਨ ਦੇ ਜੋ ਵੀ ਹਦਾਇਤਾਂ ਸੀ ਉਹਨਾਂ ਤੋਂ ਵੱਧ ਚੜ੍ਹ ਕੇ ਹੋ ਰਿਹਾ।
ਲੱਗਦਾ ਵੀ ਚੋਣ ਕਮਿਸ਼ਨ ਦੇ ਜੋ ਪ੍ਰਬੰਧ ਕੀਤੇ ਨੇ, ਤੁਸੀਂ ਉਹ ਤੋਂ ਸੈਟੀਸਫਾਈਡ ਹੋ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਲੱਗਦਾ ਵੀ ਲੋਕਾਂ ਨੂੰ ਮਤਲਬ ਜੇ ਸਵੇਰ ਤੋਂ ਹੀ ਆ ਗਰਮੀ ਦੇ ਕਾਰਨ ਜਿਹੜੇ ਲੋਕ ਆ, ਲੋਕਾਂ ਦਾ ਵੋਟਾਂ 'ਚ ਪਾਉਣ ਦਾ ਉਤਸ਼ਾਹ ਹੈ ਅੱਜ?
ਅ, ਲੋਕਾਂ ਦਾ ਅ, ਮੇਰਾ ਤਾਂ ਨਗਰ ਆ ਇਹ, ਤੇ ਨਗਰ ਦੇ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਗਾ। ਮੈਂ ਕਹਿਣਾ ਵੀ ਅ, ਕੋਈ ਕਿਸੇ ਦੀ ਅ, ਝਾਕ ਨਹੀਂ ਕਰ ਰਿਹਾ ਗੱਡੀ ਵੱਡੀ ਦੀ, ਹਰੇਕ ਆਪਣੇ ਪੈਦਲ ਚੱਲ ਕੇ ਵੋਟ ਪਾਉਣ ਆ ਰਿਹਾ, ਇੰਨਾ ਉਤਸ਼ਾਹ ਗਾ ਲੋਕਾਂ 'ਚ।
ਤੁਹਾਨੂੰ ਬਸਪਾ ਨੇ ਉਮੀਦਵਾਰ ਬਣਾਇਆ ਹੋਇਆ ਹੈ, ਕਿਸ ਤਰ੍ਹਾਂ ਲੱਗਦਾ ਤੁਸੀਂ ਆਪਦੀ ਕਿਸ ਕਿਸ ਤਰ੍ਹਾਂ ਮੰਨਦੇ ਹੋ ਆਪਦੀ ਕਿਸਮਤ ਨੂੰ ਲੈ ਕੇ, ਕਿਸ ਤਰ੍ਹਾਂ ਆਪਦਾ ਜਿਹੜਾ ਤੁਸੀਂ ਮੰਨਦੇ ਹੋ ਵੀ ਤੁਹਾਨੂੰ ਜਿੱਤ ਪ੍ਰਾਪਤ ਹੋਣ ਦੇ ਜਿਹੜੇ ਅ, ਤੁਹਾਨੂੰ ਉਮੀਦ ਨੇ, ਆਸ ਨੇ, ਕਿਸ ਤਰ੍ਹਾਂ ਦੀਆਂ ਨੇ?
ਮੈਨੂੰ ਸੌ ਪਰਸੈਂਟ ਉਮੀਦ ਹੈ। ਇਹਨਾਂ ਦਾ ਆਪਸ ਦੇ ਵਿੱਚ ਦਲ ਬਦਲੂ ਸਾਰੀਆਂ ਪਾਰਟੀਆਂ ਨੇ, ਕੋਈ ਕਿੱਧਰੋਂ ਕੈਂਡੀਡੇਟ ਚੱਕ ਕੇ ਲਿਆਂਦਾ, ਕੋਈ ਕਿੱਧਰੋਂ ਲਿਆਂਦਾ, ਤੇ ਖਾਸ ਕਰਕੇ ਜਿਹੜਾ ਇਲਾਕਾ ਗਾ ਇਹ ਇੰਨਾ ਅ, ਠੱਗਿਆ ਹੋਇਆ ਮਹਿਸੂਸ ਕਰਦਾ ਕਿ ਅਸੀਂ ਪਿਛਲੇ ਢਾਈ ਸਾਲਾਂ ਤੋਂ ਝਾੜੂ ਨੂੰ ਵੋਟਾਂ ਪਾਈਆਂ ਨੇ, ਜਿਹੜੀਆਂ ਉਹਨਾਂ ਦੇ ਵਰਕਰ ਨੇ, ਜਿਹੜੇ ਉਹਨਾਂ ਦੇ ਵਲੰਟੀਅਰ ਨੇ, ਅੱਜ ਉਹ ਨਿਰਾਸ਼ ਹੋ ਕੇ ਆਪਣੇ ਘਰਾਂ 'ਚ ਬੈਠੇ ਨੇ, ਕਿਉਂਕਿ ਵਰਕਰਾਂ ਤੌਰ ਤੇ ਵਰਕਰਾਂ ਦੀ ਪਸੰਦ ਦਾ ਉਮੀਦਵਾਰ ਨਹੀਂ ਆਇਆ। ਅ, ਅ, ਕੈਬਨਿਟ ਮੰਤਰੀ ਜਿਹੜਾ ਬੰਦਾ ਰਿਹਾ ਹੋਇਆ ਉਹ ਖੜਾ ਕੀਤਾ ਇਹਨਾਂ ਨੇ, ਤੇ ਵਰਕਰ ਕਹਿੰਦੇ ਵੀ ਯਾਰ ਇਹ ਆਮ ਜਿਹੜੀ ਘਰਾਂ ਦੀ ਗੱਲ ਸੀਗੀ ਉਹ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਆ ਰਹੀ।
ਆਮ ਤੌਰ ਤੇ ਸੱਤਾਧਾਰੀ ਪਾਰਟੀ ਜਿਹੜੀ ਉਹ ਰਾਜ ਕਰ ਰਹੀ ਹੈ, ਉਹ ਧੱਕਾ ਕਰ ਰਹੀ ਹੈ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇੱਥੇ ਕੋਈ ਹੈ ਇਹਨਾਂ ਦਾ ਵਰਕਰ ਜਾਂ ਕੋਈ ਧੱਕਾ ਮੁੱਕੀ ਜਾਂ ਕਿਵੇਂ ਕਿਸ ਸ਼ਾਂਤ ਮਾਹੌਲ ਦਿਖ ਰਿਹਾ?
ਨਹੀਂ, ਮੇਰੇ ਪਿੰਡ 'ਚ ਕੋਈ ਨਹੀਂ, ਅਸੀਂ ਇਕੱਠੇ ਪੋਲਿੰਗ ਲਾਉਂਦੇ ਆ। ਪਹਿਲਾਂ ਤੋਂ ਹੀ ਸਾਡੇ ਪਿੰਡ 'ਚ ਨਿੱਘੇ ਸੁਭਾਅ ਦੇ ਲੋਕ ਨੇ, ਇੰਨਾ ਪਿਆਰ ਸਤਿਕਾਰ ਇੱਕ ਦੂਜੇ ਨਾਲ ਕਰਦੇ ਆ, ਇਕੱਠੇ ਇੱਕ ਦੂਜੇ ਦੇ ਪੋਲਿੰਗ ਤੋਂ ਚਾਹ ਪਾਣੀ ਲੰਗਰ ਪਾਣੀ ਛਕਦੇ ਨੇ, ਕੋਈ ਐਸੇ ਨਹੀਂ।
ਬਿਲਕੁਲ, ਇਹ ਸਨ ਬਸਪਾ ਪਾਰਟੀ ਦੇ ਉਮੀਦਵਾਰ ਲਖਵੀਰ ਸਿੰਘ ਨਿੱਕਾ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਚੋਣ ਕਮਿਸ਼ਨ ਦਾ ਜਿਹੜਾ ਉਹ ਪ੍ਰਬੰਧ ਕੀਤੇ ਨੇ ਉਹ ਵਧੀਆ ਨੇ। ਇੱਕ ਵਾਰ ਮੈਂ ਤਸਵੀਰਾਂ 'ਚ ਕਹੂੰ ਕੈਮਰਾਮੈਨ ਨੂੰ ਕਿ ਦਿਖਾਵੇ ਕਿਸ ਤਰ੍ਹਾਂ ਦੇ ਲੋਕਾਂ ਦਾ ਜਿਹੜਾ, ਔਰਤਾਂ ਦਾ, ਲੇਡੀਜ਼ ਦਾ ਜਿਹੜਾ ਉਹ ਜਮਾਵੜਾ ਜਿਹੜਾ ਸਵੇਰ ਤੋਂ ਹੀ ਲੰਮੀਆਂ ਲਾਈਨਾਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੋਟਾਂ ਪਾਉਣ ਦਾ ਜਿਹੜਾ ਸਿਲਸਿਲਾ ਹੈ ਉਹ ਉਤਸ਼ਾਹ ਹੈ। ਆਪਾਂ ਗੱਲਬਾਤ ਵੀ ਕਰਦੇ ਹਾਂ ਇੱਕ ਵੋਟਰ ਨਾਲ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਆ। ਅ, ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਾਜ ਸਿੰਘ ਹੈ ਜੀ।
ਇਹ ਕਿਵੇਂ ਲੱਗਦਾ ਤੁਹਾਨੂੰ, ਜਿਹੜੇ ਅ, ਵੋਟਾਂ ਦੇ ਜਿਹੜੇ ਪ੍ਰਬੰਧ ਨੇ ਉਹ ਵਧੀਆ ਨੇ?
ਹਾਂਜੀ, ਬਹੁਤ ਵਧੀਆ ਜੀ। ਇਸ ਵਾਰ ਵਧੀਆ ਪ੍ਰਬੰਧ ਨੇਗੇ ਸਾਰੇ, ਪਾਣੀ ਵਗੈਰਾ ਛਾਂ ਦਾ ਹੋ ਗਿਆ ਜੀ ਜਿਵੇਂ, ਅਤੇ ਵੈਸੇ ਵੀ ਲੋਕਾਂ 'ਚ ਉਤਸ਼ਾਹ ਹੈਗਾ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਗਰਮੀ ਦਾ ਕਾਰਨ ਤਾਂ ਜਲਦੀ ਵੋਟ ਪਾਉਣ ਆ ਰਹੇ ਆ ਲੋਕ।
ਬਿਲਕੁਲ, ਇਹਨਾਂ ਦਾ ਵੀ ਕਹਿਣਾ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਇੱਕ ਨੌਜਵਾਨ। ਅ, ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ? ਤੁਸੀਂ ਵੋਟ ਪਾ ਕੇ ਆਓ, ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਮਾਹੌਲ ਹੈ ਜੀ। ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਪ੍ਰੇਮ ਪਿਆਰ ਹੈ।
ਹੂੰ
ਪਤਾ ਕੀ ਹੈ, ਪਹਿਲਾਂ ਵਾਲਾ ਸਮਾਂ ਗਿਆ ਜਿਹੜਾ ਲੋਕ ਭਾਈਚਾਰਾ ਸਭ ਤੋਂ ਪਹਿਲਾਂ ਕਾਇਮ ਰੱਖਦੇ ਨੇ।
ਜੀ।
ਵੋਟ ਪਾ ਕੇ ਆਏ ਹੈ, ਇੱਕ ਆਪਦਾ ਫਰਜ਼ ਨਿਭਾ ਕੇ ਆਏ ਹਾਂ, ਕਿਉਂਕਿ ਵੋਟ ਪਾਉਣਾ ਸਾਡਾ ਅਧਿਕਾਰ ਹੈ ਅਤੇ ਇਸੇ ਨਾਲ ਹੀ ਸਾਡੇ ਜਿਹੜਾ ਪੰਜਾਬ ਦੇ ਮਸਲੇ ਹੱਲ ਹੋਣਾ।
ਹੂੰ ਹੂੰ
ਚੰਗਾ ਬੰਦਾ ਜਦੋਂ ਜਿੱਤ ਕੇ ਅੱਗੇ ਜਾਊਗਾ ਤਾਂ ਸਾਡੇ ਪੰਜਾਬ ਦੇ ਹੱਕਾਂ ਲਈ ਬੋਲੂਗਾ ਜੀ।
ਬਿਲਕੁਲ, ਤੁਸੀਂ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਗਰਮੀ ਦੇ ਕਾਰਨ ਜਿਹੜੇ ਲੋਕ ਸਵੇਰ ਸਵੇਰ ਤੋਂ ਹੀ ਵੋਟਾਂ ਜਿਹੜੀਆਂ ਪਾਉਣ ਆ ਰਹੇ, ਕੀ ਕਹਿਣਾ ਚਾਹੁੰਦੇ ਹੋ ਉਸ ਤੋਂ?
ਦੇਖੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਆਪਣਾ ਫਰਜ਼ ਨਿਭਾ ਰਹੇ ਨੇ। ਮੰਨ ਲਓ ਜਿਹੜੀਆਂ ਮਾਈਆਂ ਨੇ ਜਾਂ ਕੋਈ ਬੁੱਢਾ ਠੇਰਾ ਜਾਂ ਕੋਈ ਮਾੜਾ ਮੋਟਾ ਕੋਈ ਬਿਮਾਰ ਹੈ ਗਰਮੀ ਕਰਕੇ, ਉਹ ਸੁਨੇਹਾ ਸੁਨੇਹਾ ਆਪਦਾ ਫਰਜ਼ ਨਿਭਾ ਦੇਣਗੇ। ਸਲੂਟ ਹੈ ਉਹਨਾਂ ਨੂੰ, ਉਹਨਾਂ ਦਾ ਧੰਨਵਾਦ ਹੈ ਬਹੁਤ ਬਹੁਤ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਰਾਜਵੀਰ, ਵੋਟਾਂ ਪਾਉਣ ਦਾ ਸਿਲਸਿਲਾ ਕੰਮ ਹੋ ਗਿਆ, ਅਮਨ ਅਮਾਨ ਨਾਲ ਵੋਟਾਂ ਚੱਲਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਸਮੇਂ ਤਲਵੰਡੀ ਸਾਬੋ ਵਾਰਡ ਨੰਬਰ ਤਿੰਨ ਦੇ ਵਿੱਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਪੋਲਿੰਗ ਬੂਥ ਤੇ ਬੈਠੇ ਹਾਂ ਜੀ। ਸਾਰੀ ਟੀਮ ਆਮ ਆਦਮੀ ਪਾਰਟੀ ਦੇ ਬੰਦੇ ਬੈਠੇ ਹਾਂ ਜੀ, ਤੇ ਵੋਟਾਂ ਦਾ ਬਹੁਤ ਵਧੀਆ ਉਤਸ਼ਾਹ ਜੀ। ਲੋਕ ਸਵੇਰੇ ਸਵੇਰੇ ਆ ਰਹੇ ਆ, ਵੋਟਾਂ ਪਾ ਰਹੇ ਆ, ਵਧੀਆ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ।
ਕੀ ਲੱਗਦਾ ਹੈ?
ਸਾਨੂੰ ਤਾਂ ਇਹ ਲੱਗਦਾ ਜੀ ਵਧੀਆ ਸਾਡਾ ਕੈਂਡੀਡੇਟ ਜਿੱਤੂਗਾ ਲੱਖ ਡੇਢ ਲੱਖ ਵੋਟ ਤੇ, ਗੁਰਮੀਤ ਸਿੰਘ ਖੁੱਡੀਆਂ ਸਾਹਿਬ।
ਹੂੰ ਹੂੰ ਕੋਈ
ਬਹੁਤ ਵਧੀਆ ਵੋਟ ਪੈ ਰਹੇ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ।
ਤੇ ਚੋਣ ਕਮਿਸ਼ਨ ਵੱਲੋਂ ਪ੍ਰਬੰਧ ਆ ਜਿਹੜੇ ਹੋਰ ਕਿਸ ਤਰ੍ਹਾਂ ਹੋ ਰਹੇ ਨੇ?
ਠੀਕ ਆ, ਚੋਣ ਕਮਿਸ਼ਨ ਦੇ ਪ੍ਰਬੰਧ ਜੀ ਸਾਨੂੰ ਵਧੀਆ ਅੰਦਰ ਜਾ ਕੇ ਮਿਲਿਆ, ਮਤਲਬ ਲੋਕ ਲਾਈਨਾਂ 'ਚ ਲੱਗ ਕੇ ਵੋਟ ਪਾ ਰਹੇ ਆ ਜੀ ਵਧੀਆ ਅੰਦਰ। ਇੱਕ ਵਾਰੀ ਸਾਡੀ ਮਸ਼ੀਨ ਦਾ ਇੱਕ ਸੌ ਵੀਹ ਨੰਬਰ ਬੂਥ ਦਾ ਫਾਲਟ ਪੈ ਗਿਆ ਸੀਗਾ, ਉਹ ਪ੍ਰੋਜੈਕਟਿੰਗ ਅਫਸਰ ਨੇ ਠੀਕ ਕਰ ਲਿਆ ਜੀ।
ਹੂੰ
ਦਿੱਕਤ ਆ ਗਈ ਸੀਗੀ ਥੋੜੀ ਜੀ। ਇੱਕ ਸੌ ਵੀਹ ਨੰਬਰ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਗਰਮੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਸਵੇਰੇ ਸਵੇਰੇ ਆਓ ਜੀ, ਵਧੀਆ ਪ੍ਰਬੰਧ ਹੈ, ਵੋਟਾਂ ਪਾਓ ਗਰਮੀ ਤੋਂ ਪਹਿਲਾਂ ਪਹਿਲਾਂ ਤੇ ਆ ਕੇ ਆਪਦੇ ਵੋਟ ਦਾ ਇਸਤੇਮਾਲ ਕਰੋ ਜੀ।
ਬਿਲਕੁਲ, ਇਹ ਸਨ ਵੋਟਰ ਜਿਨ੍ਹਾਂ ਨੇ ਦੱਸਿਆ ਕਿ ਸਵੇਰ ਤੋਂ ਪ੍ਰਬੰਧ ਆ ਜਿਹੜੇ ਵਧੀਆ ਮੁਕੰਮਲ ਕਰੇ ਨੇ ਤੇ ਕਿਤੇ ਨਾ ਕਿਤੇ ਚੋਣ ਕਮਿਸ਼ਨ ਵੱਲੋਂ ਪ੍ਰਬੰਧ ਆ ਜਿਹੜੇ ਉਹ ਇਹਨਾਂ ਦੇ ਜੋ ਕੀਤੇ ਗਏ ਨੇ ਉਹ ਤੋਂ ਸੈਟੀਸਫਾਈਡ ਆ ਜਿਹੜੇ ਸਾਰੇ ਉਮੀਦਵਾਰ ਔਰ ਲੋਕ ਆ ਜਿਹੜੇ ਉਹ ਸੈਟੀਸਫਾਈਡ ਹੋ ਰਹੇ ਨੇ। ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ।